ਲੋ ਜੀ, ਗੁਰੂ ਕੇ ਲਾਹੌਰ ਆਪਾਂ ਮੱਥਾ ਟੇਕ ਕੇ ਹੁਣ ਆਪਾਂ ਆ ਗਏ ਹਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ, ਤੇ ਆਪਾਂ ਹੁਣ ਇੱਥੇ ਮੱਥਾ ਟੇਕਾਂਗੇ ਤੇ ਫਿਰ ਇਸ ਤੋਂ ਬਾਅਦ ਵਾਪਸੀ ਦੀ ਰਵਾਨਗੀ ਕਰਾਂਗੇ। ਵਾਪਸ ਜਿਹੜੇ ਵੀ ਰਸਤੇ 'ਚ ਗੁਰਦੁਆਰਾ ਸਾਹਿਬ ਆਉਣਗੇ, ਆਪਾਂ ਉਹਨਾਂ ਦੇ ਦਰਸ਼ਨ ਕਰਾਂਗੇ। ਤੇ ਅੱਗੇ ਦੀ ਵੀਡੀਓ ਆ ਜੀ ਹੈਗੀਆਂ ਸੰਤਾਂ ਦੀਆਂ ਕਿਤਾਬਾਂ। ਲੋ ਜੀ, ਹੁਣ ਅਸੀਂ ਦੇਗ ਕਰਾ ਲਈ ਆ। ਜੀ ਹੁਣ ਅਸੀਂ ਮੱਥਾ ਟੇਕ ਆਂਦਾ, ਮੱਥਾ ਟੇਕ ਕੇ ਤੇ ਅਸੀਂ ਪ੍ਰਸ਼ਾਦ ਵੀ ਲਿਆਂਦਾ। ਹੁਣ ਅਸੀਂ ਜਾਵਾਂਗੇ ਬਾਉਲੀ ਸਾਹਿਬ। ਤਖਤ ਸ੍ਰੀ ਕੇਸਗੜ੍ਹ ਸਾਹਿਬ ਮੱਥਾ ਟੇਕ ਲਿਆ, ਸੰਗਤ ਇੱਧਰ ਖੜੀ ਆ ਤੇ ਹੁਣ ਅਸੀਂ ਬਾਉਲੀ ਸਾਹਿਬ ਜਾ ਕੇ ਮੱਥਾ ਟੇਕਾਂਗੇ, ਉੱਥੇ ਤੁਹਾਨੂੰ ਦਿਖਾਵਾਂਗੇ ਬਾਉਲੀ ਸਾਹਿਬ। ਗੁਰਦੁਆਰਾ ਕਿਲ੍ਹਾ ਆਨੰਦਗੜ੍ਹ ਸਾਹਿਬ ਤਾਂ ਚੜ੍ਹ ਕੇ ਆ ਤੇ ਬਾਉਲੀ ਸਾਹਿਬ ਵੀ ਇੱਧਰ ਹੀ ਆ, ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ। ਲਓ ਜੀ, ਇੱਧਰ ਹੈਗਾ ਵਿਰਾਸਤੇ ਖਾਲਸਾ, ਇੱਧਰ ਆ ਗਿਆ ਆਪਣਾ ਕਿਲ੍ਹਾ ਤੇ ਇੱਧਰ ਸਾਹਮਣੇ ਹੈਗੀ ਬਾਉਲੀ ਸਾਹਿਬ।
ਔਰ ਉਹ ਤੋਂ ਆਪਾਂ ਆਧਾਰ ਕਾਰਡ ਦਿਖਾ ਕੇ
ਕਿਲ੍ਹੇ ਦੇ ਨਾਲ ਹੀ ਜੀ ਮਾਤਾ ਸਾਹਿਬ ਕੌਰ ਜੀ ਦਾ ਤਪ ਸਥਾਨ। ਲਓ ਜੀ।
ਆ ਕਲਗੀਆਂ ਵਾਲੇ ਦਾ ਕਿਲ੍ਹਾ। ਵਾਹਿਗੁਰੂ ਸੱਚੇ ਪਾਤਸ਼ਾਹ। ਇਹ ਅਨੰਦਪੁਰ ਸਾਹਿਬ ਦਾ ਕਿਲ੍ਹਾ। ਉੱਤੇ ਬਈ ਕਹਾਣੀ ਮੁੱਕਦੀ ਯਾਰ, ਬਾਈ ਸੱਤ ਬਾਈ ਤੋਂ ਜ਼ਿਆਦਾ।
ਇੱਧਰ ਹੈ ਇਹ ਕਿਲ੍ਹਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਕਿਲ੍ਹਾ, ਇਹ ਗੁਰਦੁਆਰਾ ਕਿਲ੍ਹਾ ਸ਼੍ਰੀ ਆਨੰਦ ਆਨੰਦਗੜ੍ਹ ਸਾਹਿਬ। ਵਾਹਿਗੁਰੂ।
ਇਹ ਆ ਜੀ ਕਿਲ੍ਹੇ ਦੀ ਅੰਦਰਲੀ ਸਾਈਡ। ਕਿਲ੍ਹੇ ਦੇ ਵਿੱਚ ਰਿਪੇਅਰ ਦਾ ਕੰਮ ਹੋਈ ਜਾਂਦਾ, ਜਿਵੇਂ ਤੁਸੀਂ ਦੇਖੀ ਜਾਂਦੇ ਆ ਇੱਟਾਂ ਉੱਟਾਂ ਪਈਆਂ ਅੰਦਰਲੇ ਪਾਸੇ, ਤੇ ਇੱਧਰ ਅੰਦਰ ਵੀ ਜਿਹੜੀਆਂ ਇੱਟਾਂ ਨੂੰ ਆਪਾਂ ਨਾਨਕਸ਼ਾਹੀ ਇੱਟ ਕਹਿ ਦਿੰਦੇ ਆ, ਉਹ ਸੈੱਟ ਦਾ ਰਿਪੇਅਰ ਹੋ ਰਹੀ ਆ। ਇਹ ਜਿੰਨੀਆਂ ਵੀ ਪੁਰਾਤਨ ਇੱਟਾਂ ਸੀਗੀਆਂ, ਉਸੇ ਤਰ੍ਹਾਂ ਹੀ ਇੱਟਾਂ ਨੂੰ ਫੇਰ ਰਿਪੇਅਰ ਕਰੀ ਜਾਂਦੇ ਆ, ਉਸੇ ਤਰ੍ਹਾਂ ਹੀ ਲਾਈ ਜਾਂਦੇ ਆ। ਆਹ ਤੁਸੀਂ ਦੇਖ ਸਕਦੇ ਆ। ਦੇਖੋ, ਇਹ ਹੈ ਜੀ ਕਿਲ੍ਹੇ ਦਾ ਅੰਦਰਲੀ ਸਾਈਡ। ਗੁਰੂ ਸਾਹਿਬ ਜੀ ਦੇ ਵੇਲੇ ਦੀਆਂ ਪੌੜੀਆਂ, ਚੁਰਾਸੀ ਪੌੜੀਆਂ ਹੈ। ਇੱਧਰ ਦੀ ਜਾਓ ਜੇ ਜਾਣਾ ਤਾਂ।
ਇੱਥੇ ਥੱਲੇ ਉਤਰ।
ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀਆਂ ਪੁਰਾਤਨ ਪੌੜੀਆਂ।
ਆਹੋ, ਪੁਰਾਤਨ ਤਾਂ ਆਹੀ ਆ।
ਹਮ। ਇਹ ਆ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਦੀਆਂ। ਆਪਾਂ ਹੁਣ ਇੱਧਰ ਦੀ ਜਾਣਗੇ, ਇਹ ਥੱਲੇ ਤੱਕ ਆ। ਇਹ ਆ ਜੀ ਬਾਉਲੀ ਸਾਹਿਬ। ਲੋ ਜੀ, ਹੁਣ ਥੱਲੇ ਜਾ ਕੇ ਅਸੀਂ ਮੱਥਾ ਟੇਕ ਆਂਦਾ ਤੇ ਜਲ ਵੀ ਛਕ ਆਂਦਾ। ਇਹ ਹੁਣ ਅਸੀਂ ਚੱਲੇ ਅੱਗੇ ਨੂੰ ਤੇ ਅੱਗੇ ਨੂੰ ਵੱਧਦੇ ਆ, ਅੱਗੇ ਦੀ ਵੀਡੀਓ ਤੁਹਾਨੂੰ ਦਿਖਾਉਂਦੇ ਆ। ਲੋ ਜੀ, ਕਿਲ੍ਹੇ 'ਚ ਤੇ ਬਾਉਲੀ ਸਾਹਿਬ 'ਚ ਮੱਥਾ ਟੇਕ ਕੇ ਹੁਣ ਅਸੀਂ ਚੱਲੇ ਆਪਦੇ ਬੁੰਗੇ 'ਚ। ਹੁਣ ਅਸੀਂ ਕਰਾਂਗੇ ਵਾਪਸੀ ਅਨੰਦਪੁਰ ਸਾਹਿਬ ਤੋਂ। ਪਹਿਲਾਂ ਜਾਵਾਂਗੇ ਭੱਠਾ ਸਾਹਿਬ, ਗੁਰਦੁਆਰਾ ਭੱਠਾ ਸਾਹਿਬ, ਫਿਰ ਅੱਗੇ ਵੇਖਦੇ ਹਾਂ ਕਿੱਥੇ ਜਾਣਾ। ਲੋ ਜੀ, ਸੰਗਤਾਂ ਹੋ ਗਈਆਂ ਤਿਆਰ, ਹੁਣ ਨਿੱਕਰਾਂ ਨੁਕਰਾਂ ਪਾ ਲਈਆਂ ਇੱਧਰ ਦਾ।
ਸੰਗਤਾਂ ਤਿਆਰ ਆ ਜਮਾਂ ਹੁਣ। ਮਿੰਨੀ ਮਿੰਨੀ ਪੈਂਦੀ ਆ ਭੂਰ।
ਜਾਣਾ ਵੀ ਮਜ਼ਲ ਦੂਰ, ਮਿੰਨੀ ਮਿੰਨੀ ਪੈਂਦੀ ਭੂਰ, ਜਾਣਾ ਵੀ ਮਜ਼ਲ ਦੂਰ।
ਹਾਂ ਹਾਂ, ਲੋ ਜੀ, ਗੱਡੀਆਂ ਰੈਡੀ ਆ ਸਾਡੀ। ਐਨਕਾਂ ਉਣਕਾਂ ਲੰਕ ਗਈਆਂ ਪਹਿਲਾਂ ਹੀ, ਹਜੇ ਤਾਂ ਚਲਾਈਆਂ ਹੀ ਨਹੀਂ। ਮੱਥਾ ਸਾਰਾ ਟੇਕ ਲਿਆ ਸਾਰੇ ਗੁਰਦੁਆਰੇ ਜਾਂ ਆਨੰਦਪੁਰ ਦੇ, ਸ਼੍ਰੀ ਅਨੰਦਪੁਰ ਸਾਹਿਬ ਦੇ ਸਾਰੇ ਗੁਰਦੁਆਰਿਆਂ ਵਿੱਚ ਮੱਥਾ ਟੇਕ ਆਂਦਾ ਆਪਾਂ। ਹੁਣ ਗੱਡੀਆਂ ਤਿਆਰ ਕਰਕੇ ਭਿੰਡਰਾਂ ਵਾਲੇ ਬੁੰਗੇ ਦੇ ਵਿੱਚੋਂ ਆਪਾਂ ਖਿੱਚਣ ਲੱਗੇ ਤਿਆਰੀ। ਹੁਣ ਥੋੜੀ ਥੋੜੀ ਭੂਰ ਜੀ ਪੈਂਦੀ ਆ। ਪਹਿਲਾਂ ਥੋੜੀ ਧੁੱਪ ਕੱਢਤੀ ਸੀ, ਰੱਬ ਨੇ ਹੁਣ ਠੰਡਾ ਕਰਤਾ ਜਾਣਾ ਕਰਕੇ। ਲੋ ਜੀ, ਹੋਲੇ ਮਹੱਲੇ ਤੇ ਹੁਣ ਇੱਥੇ ਆ ਕੇ ਫੇਰ ਰੌਣਕਾਂ ਲਾਵਾਂਗੇ, ਲੰਗਰ ਲਾਵਾਂਗੇ ਨਾਲੇ। ਤੇ ਇਹ ਵੀ ਤੁਹਾਨੂੰ ਦਿਖਾ ਦਿੰਨੇ ਆ ਥੋੜਾ ਜਿਹਾ। ਇੱਧਰ ਸਾਡੇ ਰਹਿਣ ਲਈ ਕਮਰੇ ਆ। ਇੱਕ ਬਿਲਡਿੰਗ ਹੈਗੀ ਆਪਣੀ ਇਹ ਤਿੰਨ ਮੰਜ਼ਿਲਾ, ਬਹੁਤ ਵਧੀਆ ਬਿਲਡਿੰਗ ਆ, ਸਾਰੇ ਬਾਥਰੂਮ ਬਣੇ ਆ। ਇੱਥੇ ਅਸੀਂ ਸਬਜ਼ੀ ਦਾ ਪ੍ਰਬੰਧ ਕਰਦੇ ਆ ਤੇ ਮਗਰਲੇ ਪਾਸੇ ਭੱਠੀਆਂ ਲਾਈਆਂ ਹੁੰਦੀਆਂ, ਉਹ ਬੰਦ ਆ। ਨਾਲੇ ਟਰੈਕਟਰ ਇੱਥੇ ਆ ਕੇ ਟਰੈਕਟਰ ਖੜਾ ਦਿੰਦੇ ਆ। ਇਹ ਆ ਭਿੰਡਰਾਂ ਵਾਲਾ ਬੁੰਗਾ। ਲੋ ਜੀ, ਚੱਲ। ਹੂੰ
ਧੰਨਵਾਦ ਤੁਹਾਡਾ।
ਚਲੋ ਜੀ, ਹੁਣ ਅਸੀਂ ਜਾਵਾਂਗੇ ਗੁਰਦੁਆਰਾ ਭੱਠਾ ਸਾਹਿਬ, ਉੱਥੋਂ ਦੇ ਦਰਸ਼ਨ ਮੇਲੇ ਤੁਹਾਨੂੰ ਦਿਖਾਵਾਂਗੇ। ਇਹ ਸੇਵਾ ਪੂਰੀ ਚੱਲਦੀ ਇੱਧਰ, ਸੇਵਾ ਸੇਵਾ ਵਿੱਚ ਮੇਵਾ।
ਸੇਵਾ ਚੱਲਦੀ, ਪੰਪ ਦੀ ਸੇਵਾ।
ਹੂੰ ਪੰਪ ਦਿੰਦਾ ਥੋੜਾ ਵੀ, ਹਾਂ ਵੀ ਪੰਪ
ਪੰਪ ਮਾਰ ਕੇ ਫਿਰ ਰੇੜੇ ਜਾਂਦੇ ਨੇ ਇਹਨਾਂ ਨੇ।
ਹਾਂ,
ਮੁੜਕੋ ਮੁੜਕੀ ਹੋਏ ਉੱਤੇ ਕਣੀ ਨਾ ਪਾ ਮੇਰਾ ਵੀਰ।
ਚਲੋ ਵੀ ਹੁਣ ਚਾਲੇ ਪਾਉਣੇ ਆਪਾਂ ਗੁਰਦੁਆਰਾ ਭੱਠਾ ਸਾਹਿਬ ਦੇ। ਮਾੜਾ ਦੱਸ ਦੋ ਕੋਈ ਚਾਲੇ ਪਾਉਣੇ ਆਪਾਂ।
ਬਸ ਜੀ, ਚਾਲੇ ਪਾਉਣੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।